EK UMEED channel ਦੇਖ ਰਹੇ ਜੀ ਸਾਰੇ ਹੀ ਮਿੱਤਰ ਬੇਲੀਆਂ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਆਪਣੀ ਜੋ ਸੀਰੀਜ਼ ਚੱਲ ਰਹੀ ਹੈ ਜੀ ਸਿੱਖ ਸ਼ਖਸੀਅਤਾਂ ਬਾਰੇ, ਉਸ ਵਿਸ਼ੇ ਦੇ ਵਿੱਚ ਹੀ ਆਪਾਂ ਇੱਕ ਤੁਹਾਡੇ ਵਾਸਤੇ ਹੋਰ ਸ਼ਖਸੀਅਤ ਲੈ ਕੇ ਹਾਜ਼ਰ ਹੋਏ ਹਾਂ EK UMEED channel ਵੱਲੋਂ। ਸਾਡੀ ਟੀਮ ਨੇ ਕਾਫੀ ਸਰਚ ਕੀਤੀ ਹੈ ਇਹਨਾਂ 'ਤੇ, ਅਤੇ ਮੇਰੇ ਖਿਆਲ ਦੇ ਵਿੱਚ ਇਸ ਸ਼ਖਸੀਅਤ ਬਾਰੇ ਲਗਭਗ ਦੁਨੀਆ ਘੱਟ ਜਾਣਦੀ ਹੈ। ਕੁਛ ਕੁ ਲੋਕ ਹੋਣਗੇ ਜੋ ਇਹਨਾਂ ਬਾਰੇ ਜਾਣਦੇ ਹੋਣਗੇ, ਪਰ ਕਿਉਂਕਿ ਇਹ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਤੋਂ ਅਤੇ ਫੈਮਿਲੀ ਇਹਨਾਂ ਦੀ ਸੋਸ਼ਲ ਮੀਡੀਆ ਤੋਂ ਅਤੇ ਆਮ ਜੋ ਮੀਡੀਆ ਹੈਗਾ, ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ, ਉਹਨਾਂ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿੰਦੇ ਨੇ। ਇਸ ਕਰਕੇ ਇਹਨਾਂ ਦੀ ਪਰਿਵਾਰਕ ਜਾਣਕਾਰੀ ਵੀ ਥੋੜ੍ਹੀ ਜਿਹੀ ਮੀਡੀਆ ਦੇ ਵਿੱਚ ਘੱਟ ਹੈ ਅਤੇ ਅਸੀਂ ਥੋੜ੍ਹੀ ਜਿਹੀ ਸਰਚ ਕੀਤੀ ਇਹਨਾਂ ਬਾਰੇ ਅਤੇ ਆਪਾਂ ਅੱਜ ਤੁਹਾਨੂੰ ਇਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗੇ। ਅਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਬਾਰੇ ਜਾਣਕਾਰੀ ਹੈ ਜੀ। ਇਹਨਾਂ ਦਾ ਨਾਮ ਹੈ ਜੀ Lord Inderjit Singh of Wimbledon. Lord ਦਾ ਮਤਲਬ ਤੁਹਾਨੂੰ ਸਮਝਾ ਦਿਆਂ ਪਹਿਲਾਂ ਮੈਂ, ਕਿਉਂਕਿ ਹਰੇਕ ਦੇ ਨਾਮ ਦੇ ਨਾਲ ਲਾਰਡ ਨਹੀਂ ਲੱਗਦਾ, ਤੁਸੀਂ ਸੁਣਿਆ ਵੀ ਬਹੁਤ ਘੱਟ ਹੋਊਗਾ। ਇੰਗਲੈਂਡ ਦੀ ਸਰਕਾਰ ਵੱਲੋਂ ਇੱਕ ਉੱਚ ਸਨਮਾਨ ਆ ਜੀ ਇਹ, ਜੋ ਦਿੱਤਾ ਜਾਂਦਾ ਗਾ ਜਿਹੜੇ ਉੱਥੋਂ ਦੀਆਂ ਮਤਲਬ ਦੇਸ਼ ਵਾਸਤੇ ਜਿਨ੍ਹਾਂ ਨੇ ਕੋਈ ਖਾਸ ਸੇਵਾਵਾਂ ਦਿੱਤੀਆਂ ਹੋਈਆਂ ਨੇ, ਉਹਨਾਂ ਨੂੰ ਲਾਰਡ ਦੇ ਸਨਮਾਨ ਨਾਲ ਸਨਮਾਨਿਤ ਕੀਤਾ ਜਾਂਦਾ ਹੈਗਾ। ਉਹਨਾਂ ਦੇ ਨਾਮ ਅੱਗੇ ਫਿਰ ਲਾਰਡ ਲੱਗ ਜਾਂਦਾ। ਕਾਨੂੰਨ ਬਣਾਉਣ ਦੇ ਵਿੱਚ ਜਾਂ ਕੋਈ ਸਰਕਾਰ ਨੀਤੀਆਂ ਬਣਾਉਂਦੀ ਆ ਉੱਥੇ, ਤਾਂ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਸਲਾਹ ਲਈ ਜਾਂਦੀ ਆ। ਫਿਰ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਲਾਰਡ ਮਤਲਬ ਲਾਰਡ ਬਰਾਬਰ ਇੱਜ਼ਤ ਪਲੱਸ ਜ਼ਿੰਮੇਵਾਰੀ ਵਾਲਾ ਅਹੁਦਾ ਅਤੇ ਉੱਚ ਅਹੁਦਾ। ਯੂਕੇ ਦੀ ਸੰਸਦ ਦੇ ਵਿੱਚ ਇਹਨਾਂ ਨੂੰ ਇਹ ਅਹੁਦਾ ਮਿਲ ਜਾਂਦਾ ਹੈਗਾ। ਇੱਕ ਲਾਰਡ ਮਤਲਬ ਜਿਹੜਾ ਕੋਈ ਬੰਦਾ ਹੈਗਾ ਮੇਨ ਹੈ ਅਤੇ ਉਹਨੂੰ ਲਾਰਡ, ਜਿਹੜੀ ਕੋਈ ਲੇਡੀਜ਼ ਹੈਗੀ ਆ ਤਾਂ ਉਹਨੂੰ ਲੇਡੀ ਬੋਲਦੇ ਨੇ। ਠੀਕ ਹੈ ਜੀ, ਬੰਦਾ ਹੋ ਗਿਆ ਲਾਰਡ ਅਤੇ ਲੇਡੀਜ਼ ਹੋ ਗਈ ਮਤਲਬ ਲੇਡੀਜ਼ ਕਹਿ ਸਕਦੇ ਹਾਂ ਜਿਹਨੂੰ ਆਪਾਂ, ਕੋਈ ਜਨਾਨੀ ਆ ਤਾਂ ਉਹਨੂੰ ਲੇਡੀ ਸ਼ਬਦ ਵਰਤਿਆ ਜਾਂਦਾ। ਜਿਵੇਂ ਲਾਰਡ ਇੰਦਰਜੀਤ ਸਿੰਘ, ਇਹਨਾਂ ਦੇ ਮਤਲਬ ਜੋ ਵਾਈਫ ਨੇ ਤਾਂ ਉਹਨਾਂ ਨੂੰ ਲੇਡੀ ਕਮਲਜੀਤ ਸਿੰਘ ਕਰਕੇ ਮਤਲਬ ਸਨਮਾਨਿਤ ਕੀਤਾ ਹੋਇਆ ਹੈਗਾ। ਇਹ ਲਾਰਡ ਨੇ ਤਾਂ ਇਹਨਾਂ ਦੀ ਵਾਈਫ ਲੇਡੀ।
OBE ਕਰਕੇ ਉਹਨਾਂ ਦੇ ਨਾਲ ਅਹੁਦਾ ਲੱਗਦਾ। ਤੇ ਪਿਤਾ ਜੀ ਦਾ ਨਾਮ ਹੈਗਾ ਜੀ ਸੁਰਿੰਦਰ ਸਿੰਘ। ਤੇ ਪਿਤਾ ਜੀ ਇਹਨਾਂ ਦੇ 1933 ਦੇ ਵਿੱਚ ਜਦੋਂ ਆਪਣੇ ਅੰਗਰੇਜ਼ਾਂ ਦਾ ਇੱਥੇ ਰਾਜ ਸੀ, ਤਾਂ ਉਸ ਟਾਈਮ ਹੀ ਉਹ ਮੈਡੀਕਲ ਡਾਕਟਰ ਸੀ, ਤਾਂ ਉਹ ਇੰਗਲੈਂਡ 'ਚ ਚਲੇ ਗਏ, ਉੱਥੇ ਹੀ ਵਸ ਗਏ ਜਾ। ਮਾਤਾ ਦਾ ਨਾਮ ਇਹਨਾਂ ਦਾ ਨਹੀਂ ਕਿਤੋਂ ਮਿਲਿਆ, ਜਾਂ ਕਹਿ ਲਓ ਵੀ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਤੋਂ ਦੂਰ ਰਹਿਣ ਕਰਕੇ ਮਤਲਬ ਉਹ ਨਹੀਂ ਆਇਆ ਹੈਗਾ, ਮੀਡੀਆ ਦੇ ਵਿੱਚ ਨਹੀਂ ਆਇਆ, ਇਸੇ ਕਰਕੇ ਉਹ ਸਾਨੂੰ ਮਿਲਿਆ ਨਹੀਂ ਹੈਗਾ। ਟੀਮ ਨੇ ਸਰਚ ਵੀ ਕੀਤੀ ਪਰ ਨਹੀਂ ਮਿਲਿਆ। ਤੇ ਪਤਨੀ ਦਾ ਨਾਮ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, ਲੇਡੀ ਕਮਲਜੀਤ ਕੌਰ, ਕਮਲਜੀਤ ਸਿੰਘ, OBE। ਬੱਚੇ ਇਹਨਾਂ ਦੇ ਹੈਗੇ ਨੇ ਜੀ, ਦੋ ਬੇਟੀਆਂ ਨੇ ਤੇ ਦੋਨਾਂ ਬੇਟੀਆਂ ਤੋਂ ਪੰਜ ਬੱਚੇ ਨੇ, ਦੋਹਤੇ ਦੋਹਤੀਆਂ, ਗ੍ਰੈਂਡ ਚਿਲਡਰਨ। ਜਨਮ ਇਹਨਾਂ ਦਾ ਹੈਗਾ ਜੀ 17 ਸਤੰਬਰ 1932, ਰਾਵਲਪਿੰਡੀ, ਪਾਕਿਸਤਾਨ। ਉਸ ਟਾਈਮ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ, ਇੰਡੀਆ ਪਾਕਿਸਤਾਨ ਦੋਨੋਂ ਇੱਕੋ ਸੀਗੇ ਤੇ ਉਸ ਟਾਈਮ ਇਹਨਾਂ ਦਾ ਰਾਵਲਪਿੰਡੀ ਦੇ ਵਿੱਚ ਜਨਮ ਹੋਇਆ। ਤੇ ਪਿਤਾ ਜੀ ਇਹਨਾਂ ਦੇ 1933 ਦੇ ਵਿੱਚ, ਤੁਹਾਨੂੰ ਦੱਸ ਚੁੱਕੇ ਹਾਂ ਆਪਾਂ ਪਹਿਲਾਂ ਬਈ, ਇੰਗਲੈਂਡ ਜਾ ਵਸੇ ਸੀਗੇ। ਤੇ ਹੁਣ ਇਹਨਾਂ ਕੋਲੇ ਜਿਹੜੀ ਨਾਗਰਿਕਤਾ ਹੈਗੀ ਆ, ਉਹ ਇੰਗਲੈਂਡ ਦੀ ਆ। ਸਟੱਡੀ ਇਹਨਾਂ ਦੀ ਇੰਗਲੈਂਡ ਦੇ ਵਿੱਚ ਹੀ ਹੋਈ ਹੈ, ਬਿਸ਼ਪ ਵਿਜਿਜ਼ ਗ੍ਰਾਮਰ ਸਕੂਲ, ਸਟਨ ਕੋਲਡਫੀਲਡ। 1955 ਤੋਂ ਲੈ ਕੇ 1975 ਤੱਕ ਇਹਨਾਂ ਨੇ ਉੱਥੇ ਸਟੱਡੀ ਕੀਤੀ ਹੈ। ਉਸ ਤੋਂ ਬਾਅਦ ਜੇ ਆਪਾਂ ਇਹਨਾਂ ਦੇ ਕੰਮ ਦੀ ਗੱਲ ਕਰੀਏ, ਨੈਸ਼ਨਲ ਕੋਲ ਬੋਰਡ ਜਿਹੜਾ ਉੱਥੇ ਹੋਊਗਾ, ਉਹਦੇ ਵਿੱਚ ਮਾਈਨਿੰਗ ਦਾ ਕੰਮ ਕੀਤਾ। ਸਿਵਲ ਇੰਜੀਨੀਅਰ ਰਹੇ ਉੱਥੇ। ਕੋਸਟਨ ਕੰਸਟਰਕਸ਼ਨ ਕੰਪਨੀ ਆ ਜਿਹੜੀ ਇੱਕ ਇੰਡੀਆ ਦੇ ਵਿੱਚ ਵੀ ਹੈਗੀ ਆ, ਉਹਦੇ ਵੀ ਮੈਨੇਜਰ ਦੇ ਤੌਰ ਤੇ ਉਹਦੇ ਵਿੱਚ ਵੀ ਕੰਮ ਕੀਤਾ। ਤੇ ਹੁਣ ਇਹਨਾਂ ਦਾ ਜਿਹੜਾ ਅਹੁਦਾ ਹੈਗਾ ਮੈਂਬਰ ਹਾਊਸ ਆਫ ਲਾਰਡਸ, ਤੁਹਾਨੂੰ ਪਹਿਲਾਂ ਹੀ ਲਾਰਡ ਬਾਰੇ ਗੱਲ ਕਰਕੇ ਹਟਿਆ, ਹਾਊਸ ਮੈਂਬਰ ਨੇ ਉੱਥੋਂ ਦੇ। ਲਾਰਡ ਜਿਹੜਾ ਲਾਰਡਸ ਹੈਗਾ, ਉਹਦਾ ਹਾਊਸ ਪਾਰਲੀਮੈਂਟ ਦਾ ਇੱਕ ਅਹੁਦਾ ਇਹਨਾਂ ਕੋਲੇ। ਬ੍ਰਿਟੇਨ ਸਰਕਾਰ ਦੇ ਵਿੱਚ ਜਿਹੜੇ ਇਹ ਹੈਗੇ ਨੇ ਧਾਰਮਿਕ ਅਤੇ ਅੰਤਰ ਧਾਰਮਿਕ ਮਸਲੇ, ਜਿਹੜੇ ਉੱਥੋਂ ਦੇ ਧਾਰਮਿਕ ਮਸਲੇ ਨੇ, ਮਤਲਬ ਕਹਿ ਲਓ ਸਿੱਖਾਂ ਦੇ ਧਾਰਮਿਕ ਮਸਲੇ ਨੇ, ਉਹਨਾਂ ਦੇ ਪ੍ਰਮੁੱਖ ਸਲਾਹਕਾਰ ਨੇ ਇਹ। ਇੰਗਲੈਂਡ ਦੇ ਵਿੱਚ ਹੀ ਸਿੱਖ ਭਾਈਚਾਰੇ ਦੇ ਸਭ ਤੋਂ ਉੱਚੇ ਅਹੁਦਿਆਂ ਦੇ ਵਿੱਚ ਪਹੁੰਚਣ ਵਾਲਿਆਂ ਦੇ ਵਿੱਚੋਂ, ਉੱਚੇ ਪ੍ਰਤੀਨਿਧੀਆਂ ਦੇ ਵਿੱਚੋਂ ਇੱਕ ਨੇ ਇਹ। ਸਿੱਖਾਂ ਦਾ ਜਿਹੜਾ ਹੈਗਾ ਸਿਸਟਮ, ਜੇ ਆਪਾਂ ਗੱਲ ਕਰੀਏ ਵੀ ਸਿੱਖਾਂ ਦੀ ਪਹਿਚਾਣ ਨੂੰ ਉੱਪਰ ਲੈ ਕੇ ਜਾਣ ਦੇ ਵਿੱਚ ਇਹਨਾਂ ਦਾ ਕਾਫੀ ਰੋਲ ਹੈ।
ਜਿਵੇਂ ਉੱਥੇ ਦਸਤਾਰ ਨੂੰ ਮਾਨਤਾ ਦਿਵਾਉਣੀ ਆ ਜਾਂ ਕਿਰਪਾਨ ਪਹਿਨਣ ਵਾਸਤੇ ਜਿਹੜੀ ਹੈਗੀ ਆ, ਮਤਲਬ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਬੰਦੇ, ਲਾਰਡ ਇੰਦਰਜੀਤ ਸਿੰਘ ਹੁਣੀ ਨੇਗੇ, ਮਤਲਬ ਇਹਨਾਂ ਦੀ ਸਲਾਹ ਪਹਿਲਾਂ ਲਈ ਜਾਂਦੀ ਆ ਵੀ ਤੁਸੀਂ ਦੱਸੋ ਤੁਹਾਡੇ ਸਿੱਖਾਂ ਦੇ ਮਸਲੇ ਕੀ ਨੇ, ਤੁਹਾਡੇ ਚਿੰਨ੍ਹ ਕੀ ਨੇ ਸਿੱਖੀ ਵਾਸਤੇ, ਤੁਹਾਡੇ ਪਹਿਚਾਣ ਕੀ ਆ, ਮਤਲਬ ਉਹ ਚੀਜ਼ ਸਾਰੀ ਇਹਨਾਂ ਨਾਲ ਸਲਾਹ ਕਰਕੇ ਹੀ ਗੱਲ ਕੀਤੀ ਜਾਂਦੀ ਆ। ਮੁੱਖ ਪਹਿਚਾਣ ਇਹਨਾਂ ਦੀ ਇਸੇ ਵਜ੍ਹਾ ਤੋਂ ਹੋਈ ਆ ਵੀ ਉਹ ਸਿੱਖਾਂ ਦੀਆਂ ਜਿਹੜੀਆਂ ਕਦਰਾਂ ਕੀਮਤੀਆਂ ਹੈਗੀਆਂ ਨੇਗੀਆਂ, ਸਰਬੱਤ ਦਾ ਭਲਾ, ਸੱਚਾਈ 'ਤੇ ਚੱਲਣਾ ਅਤੇ ਬਰਾਬਰੀ, ਸਾਂਝੀਵਾਲਤਾ, ਸ਼ਾਂਤੀ ਦਾ ਜਿਹੜਾ ਸੰਦੇਸ਼ ਆ, ਉਹ ਇਹਨਾਂ ਨੇ ਪ੍ਰਚਾਰ ਕੀਤਾ, ਪੂਰੇ ਵਿਸ਼ਵ ਦੇ ਵਿੱਚ ਪ੍ਰਚਾਰ ਕੀਤਾ। ਇਸੇ ਕੰਮ ਨੂੰ ਲੈ ਕੇ ਇਹਨਾਂ ਦੀ ਵਿਸ਼ਵ ਪ੍ਰਸਿੱਧੀ ਵੀ ਹੋਈ ਆ। ਸਿੱਖ ਧਰਮ ਲਈ ਜਿਹੜਾ ਇਹਨਾਂ ਦਾ ਯੋਗਦਾਨ ਹੈ, ਸਿੱਖਾਂ ਦੇ ਜਿਹੜੇ ਧਾਰਮਿਕ ਮਸਲੇ ਸੀਗੇ, ਸਿੱਖਾਂ ਦੀ ਮਤਲਬ ਦਸਤਾਰ ਦੀ ਰੱਖਿਆ ਜਾਂ ਜੋ ਵੀ ਕਹਿ ਸਕਦੇ ਹਾਂ ਆਪਾਂ, ਉਹਨਾਂ ਦੇ ਵਿੱਚ ਇਹਨਾਂ ਦਾ ਵਿਸ਼ੇਸ਼ ਰੋਲ ਰਿਹਾ। ਬ੍ਰਿਟੇਨ ਵਿੱਚ ਦਸਤਾਰ ਨੂੰ, ਕਿਰਪਾਨ ਨੂੰ, ਸਿੱਖ ਪਛਾਣ ਨੂੰ ਮਤਲਬ ਮਜ਼ਬੂਤ ਕੀਤਾ ਇਹਨਾਂ ਨੇ। ਉਸ ਚੀਜ਼ ਦੇ ਵਿੱਚ ਸਿੱਖਾਂ ਨੂੰ ਮਤਲਬ ਇਹਨਾਂ ਦਾ ਧੰਨਵਾਦ ਕਰਨਾ ਵੀ ਬਣਦਾ, ਇਹਨਾਂ ਨੂੰ ਸਨਮਾਨ ਕਰਨਾ ਵੀ ਬਣਦਾ। ਇੰਗਲੈਂਡ ਦੇ ਗੁਰੂ ਘਰਾਂ ਦੇ ਵਿੱਚ ਜਾਂ ਸਿੱਖ ਸੰਸਥਾਵਾਂ ਦੇ ਵਿੱਚ ਵੀ ਇਹਨਾਂ ਦੀ ਪ੍ਰਤੀਨਿਧਤਾ ਰਹੀ ਹੈ, ਨੁਮਾਇੰਦਗੀ ਰਹੀ ਆ, ਪ੍ਰਤੀਨਿਧਤਾ ਰਹੀ ਹੈ ਕਹਿ ਸਕਦੇ ਹਾਂ ਆਪਾਂ। ਅੰਤਰਰਾਸ਼ਟਰੀ ਭੂਮਿਕਾ ਆਪਾਂ ਤੁਹਾਨੂੰ ਪਤਾ ਹੀ ਆ ਵੀ ਸੰਯੁਕਤ ਰਾਸ਼ਟਰ ਜਿਹੜਾ ਹੈਗਾ UNO ਬੋਲਦੇ ਹਾਂ, ਅਤੇ ਹੋਰ ਅੰਤਰਰਾਸ਼ਟਰੀ ਫੋਰਮਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵੀ ਨੁਮਾਇੰਦਗੀ ਕੀਤੀ ਹੈ ਸਿੱਖ ਧਰਮ ਦੀ ਇਹਨਾਂ ਨੇ। ਯਾਨੀ ਸਿੱਖ ਧਰਮ ਨੂੰ ਲੈ ਕੇ ਕਾਫੀ ਮਤਲਬ ਜੋ ਵਰਲਡ ਲੈਵਲ 'ਤੇ ਲਿਜਾਣ ਦੀ ਆਪਾਂ ਗੱਲ ਕਰਦੇ ਹਾਂ ਵੀ ਸਿੱਖ ਧਰਮ ਦਾ ਪ੍ਰਚਾਰ ਹੋਵੇ, ਪ੍ਰਸਾਰ ਹੋਵੇ, ਤਾਂ ਇਹਨਾਂ ਦਾ ਕਾਫੀ ਯੋਗਦਾਨ ਆ ਉਹਦੇ ਵਿੱਚ। ਦੁਨੀਆ ਭਰ ਦੇ ਧਾਰਮਿਕ ਆਗੂਆਂ ਦੇ ਨਾਲ ਸਿੱਖ ਧਰਮ ਨੂੰ ਲੈ ਕੇ ਸੰਵਾਦ ਹੋਏ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਇਹ ਸ਼ਾਮਲ ਰਹੇ ਨੇ। ਸਨਮਾਨ ਦੀ ਗੱਲ ਕਰੀਏ ਆਪਾਂ, ਇਹਨਾਂ ਦਾ ਸਨਮਾਨ ਬ੍ਰਿਟੇਨ ਸਰਕਾਰ ਵੱਲੋਂ ਜਿਹੜਾ ਲਾਈਫ ਪੀਅਰ ਬਣਾਇਆ ਗਿਆ ਇਹਨਾਂ ਨੂੰ। ਅਤੇ ਮਹੱਤਤਾ ਆਪਾਂ ਜੇ ਲੈ ਲਈਏ ਇਹਨਾਂ ਦੇ ਸਾਰੇ ਕੰਮ ਦੀ, ਤਾਂ ਪਹਿਲੇ ਉਹਨਾਂ ਸਿੱਖਾਂ ਵਿੱਚੋਂ ਨੇ ਜੋ ਬ੍ਰਿਟੇਨ ਦੇ ਹਾਊਸ ਆਫ ਲਾਰਡ ਦੇ ਮੈਂਬਰ ਬਣੇ। ਹਾਊਸ ਆਫ ਲਾਰਡ ਤੱਕ ਪਹੁੰਚਣਾ ਤੇ ਬਹੁਤ ਵੱਡੀ ਗੱਲ ਹੈ, ਹਰੇਕ ਬੰਦਾ ਇੱਥੇ ਤੱਕ ਨਹੀਂ ਪਹੁੰਚਦਾ ਹੈ। ਅਤੇ ਉਹਨਾਂ ਪਹਿਲੇ ਸਿੱਖਾਂ ਦੇ ਵਿੱਚੋਂ ਇਹਨਾਂ ਦਾ ਨਾਮ ਆਉਂਦਾ ਵੀ ਜਿਹੜੇ ਹਾਊਸ ਆਫ ਲਾਰਡ ਦੇ ਵਿੱਚ ਪਹੁੰਚੇ ਨੇਗੇ। ਅਤੇ ਸਾਬਿਤ ਕੀਤਾ ਇਹਨਾਂ ਨੇ ਵੀ ਸਿੱਖ ਧਰਮ ਦੇ ਸਿਧਾਂਤ ਨੇ ਜਿਹੜੇ, ਗਲੋਬਲ ਪੱਧਰ ਤੇ ਵੀ ਪ੍ਰਸ਼ੰਸਾ ਜਿਹੜੀ ਉਹਨਾਂ ਦੀ ਹੋ ਰਹੀ ਆ ਜਾਂ ਪ੍ਰਸੰਗਿਕ ਨੇ। ਪ੍ਰਸੰਗਿਕ ਮਤਲਬ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂਗੇ ਵੀ ਹਾਂ, ਸਾਡੇ ਧਰਮ ਦੇ ਵਿੱਚ ਆਹ ਆਹ ਚੰਗਿਆਈਆਂ ਹੈਗੀਆਂ ਨੇ। ਯਾਨੀ ਜਿੰਨਾ ਇਹਨਾਂ ਦਾ ਧੰਨਵਾਦ ਕੀਤਾ ਜਾਵੇ ਦਸਤਾਰ ਨੂੰ ਲੈ ਕੇ, ਸਿੱਖ ਧਰਮ ਨੂੰ ਲੈ ਕੇ, ਜੋ ਇਹਨਾਂ ਨੇ ਪਹਿਚਾਣ ਸਿੱਖ ਧਰਮ ਦੀ ਉੱਪਰ ਤੱਕ ਲੈ ਕੇ ਗਏ ਨੇ, ਤੇ ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ। ਤੇ ਇਸੇ ਯੋਗਦਾਨ ਨੂੰ ਲੈ ਕੇ ਅਸੀਂ EK UMEED team ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇਹ ਸੀ ਜੀ ਅੱਜ ਦੀ ਆਪਣੀ ਸ਼ਖਸੀਅਤ ਲਾਰਡ ਇੰਦਰਜੀਤ ਸਿੰਘ ਵਿੰਬਲਡਨ। ਤੇ ਇਹ ਵੀਡੀਓ ਜਾਂ ਇਹ ਜਾਣਕਾਰੀ ਇਹਨਾਂ ਬਾਰੇ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗਦੀ ਹੈ, ਇਹਨਾਂ ਬਾਰੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। EK UMEED channel ਨੂੰ ਸ਼ੇਅਰ ਕਰੋ ਤਾਂ ਜੋ ਆਪਣੇ ਨਾਲ ਸਬਸਕ੍ਰਾਈਬਰ ਜੁੜ ਸਕਣ। ਤੇ ਕੰਮ ਕਰਨ ਦਾ ਸਵਾਦ ਵੀ ਉਦੋਂ ਹੀ ਆਉਂਦਾ ਗਾ ਜਦੋਂ ਤੁਹਾਨੂੰ ਚਾਹੁਣ ਵਾਲੇ ਜਾਂ ਤੁਹਾਨੂੰ ਦੇਖਣ ਵਾਲੇ ਤੁਹਾਨੂੰ ਦੱਸਣ ਵੀ ਤੁਹਾਡਾ ਕੰਮ ਕਿਸ ਤਰ੍ਹਾਂ ਦਾ ਚੱਲ ਰਿਹਾ, ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹੋ, ਵਧੀਆ ਕਰ ਰਹੇ ਹੋ, ਨਹੀਂ ਕਰ ਰਹੇ, ਇਹਦੇ ਵਿੱਚ ਆਹ ਸੁਧਾਰ ਕਰਨ ਵਾਲੇ ਨੇ। ਤੇ ਪਲੀਜ਼ ਉਹ ਸਾਨੂੰ ਤੁਸੀਂ ਸਾਰੇ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਸਾਰੇ ਹੀ ਦਰਸ਼ਕਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।